ਪਵਿੱਤਰ ਨਰਾਤਿਆਂ ਦੌਰਾਨ ਮਾਤਾ ਦੇ ਮੰਦਰਾਂ 'ਚ ਸ਼ਰਧਾਲੂਆਂ ਦੀ ਭੀੜ ਕੁਝ ਇਸੇ ਤਰ੍ਹਾਂ ਰਹਿੰਦੀ ਹੈ। ਭਜਨ, ਆਰਤੀ ਅਤੇ ਜੈਕਾਰੇ ਨਾਲ ਮਾਤਾ ਦਾ ਭਵਨ ਗੂੰਜਦਾ ਹੈ। ਇਸ ਤੋਂ ਪ੍ਰਤੀਤ ਹੁੰਦਾ ਹੈ ਕਿ ਸਾਡੇ ਸਮਾਜ 'ਚ ਸ਼ਕਤੀ ਦਾ ਪ੍ਰਤੀਕ ਮਾਂ ਦੁਰਗਾ ਦੀ ਕਿੰਨੀ ਮਹੱਤਤਾ ਹੈ। ਇੱਕ ਪਾਸੇ ਤਾਂ ਸ਼ਰਧਾ ਦਾ ਗ੍ਰਾਫ ਅਸਮਾਨ ਤੇ ਚੜ੍ਹ ਕੇ ਬੋਲ ਰਿਹਾ ਹੈ, ਪਰ ਹੁਣ ਜੋ ਦੂਜੀ ਤਸਵੀਰ ਤੁਹਾਡੇ ਸਾਹਮਣੇ ਹੈ, ਉਸ ਦੀ ਹਕੀਕਤ ਜਾਣ ਕੇ ਯਕੀਨ ਮੰਨੋ ਤੁਹਾਨੂੰ ਲੱਗੇਗਾ ਕਿ ਇਨਸਾਨੀਅਤ ਜ਼ਮੀਨ ਦੇ ਕਈ ਫੁੱਟ ਹੇਠਾਂ ਤੱਕ ਡਿੱਗ ਗਈ ਹੈ। ਪਵਿੱਤਰ ਨਰਾਤਿਆਂ 'ਚ ਜਦੋਂ ਲੋਕ ਕੰਜਕ ਪੂਜਨ ਦੀ ਤਿਆਰੀ ਕਰ ਰਹੇ ਨੇ, ਉਸ ਵੇਲੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਵਿਚਾਲੇ ਜੂਝ ਰਹੀ ਇਹ ਬੱਚੀ ਨਵਾਂ ਸ਼ਹਿਰ ਦੇ ਬੰਗਾਂ 'ਚ ਇੱਕ ਖੂਹ ਅੰਦਰੋਂ ਬਰਾਮਦ ਹੋਈ। ਯਾਨੀ ਮਾਤਾ ਦੇ ਮੰਦਰਾਂ 'ਚ ਲਗਾਏ ਜਾ ਰਹੇ ਜੈਕਾਰਿਆਂ 'ਚ ਖੂਹ ਅੰਦਰ ਪਈ ਇਸ ਨਵਜੰਮੀ ਬੱਚੀ ਦੀ ਕੁਰਲਾਹਟ ਦੱਬੀ ਗਈ। ਜਦੋਂ ਬੱਚੀ ਦਾ ਪਤਾ ਲੱਗਾ ਤਾਂ ਪੁਲਿਸ ਨੇ ਇੱਕ ਸਮਾਜ ਸੇਵੀ ਸੰਸਥਾ ਦੀ ਮਦਦ ਨਾਲ ਬੱਚੀ ਨੂੰ ਗੁਰੂ ਨਗਰੀ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ। ਜਦੋਂ ਬੱਚੀ ਨੂੰ ਲਿਆਂਦਾ ਗਿਆ ਤਾਂ ਮਾਸੂਮ ਦੀਆਂ ਅੱਖਾਂ ਵੀ ਨਹੀਂ ਖੁੱਲੀਆਂ ਸਨ ਅਤੇ ਪੂਰਾ ਸਰੀਰ ਕੀੜੇ ਮਕੌੜਿਆਂ ਨੇ ਖਾਧਾ ਹੋਇਆ ਸੀ।
जब आया था हमारे पास काफ़ी बाइट मार्क्स से, एंट मार्क्स जिसको बोलते हैं, चींटियों ने काटा हुआ था। पैर भी इसका बिल्कुल ही जैसे किसी ने काट लिया हो। इसमें थोड़े से कीड़े पड़े हुए थे। एटलीस्ट 2-3 दिन का बच्चा है, मे भी इसने फीड भी नहीं लिया हुआ। जब आया था बहुत ही बुरी हालत में था, ठीक है। फिर हमने यहाँ पर जो प्राइमरी ट्रीटमेंट इसको स्टार्ट कर दिया सारे के सारे। जब आया था बिल्कुल ही पानी की बहुत कमी थी बच्चे में, बिल्कुल ही वज़न भी अराउंड अबाउट 1.8, 1 किलो 800 ग्राम का गुड़िया ये। तो देखने में तो पूरे 9 महीने की बच्ची है, पर वेट में भी उसको 2-3 दिन कुछ मिला नहीं खाने को, इसके लिए शायद कम हो गया उसका बच्चे का वेट। अभी तो हमने उसका जो फीडिंग स्टार्ट कर दिया है, प्लस थोड़ा इन्फेक्शन वाला पार्ट है उसको ठीक करने के लिए इंजेक्शन स्टार्ट किए हैं। और बस ये है कि थोड़ा थोड़ा अभी फीडिंग बढ़ाएंगे, जैसे जैसे ये बचाएगा वैसे वैसे फीडिंग बढ़ाते रहेंगे। पर पहले से बच्चा स्टेबल हालत में है थोड़ा सा। अभी भी आउट ऑफ डेंजर तो नहीं कह सकते, पर जब कल रात से जैसे हमारे पास आया हुआ है पहले से काफ़ी इम्प्रूव्ड है बच्चा, एक्टिविटी अच्छी हो गई, देखने लग पड़ा अभी तो, जैसे आपने देखा ही अभी।
ਹਸਪਤਾਲ 'ਚ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਉਸ ਦੇ ਕੋਲ ਮਾਂ ਹੁੰਦੀ ਹੈ, ਆਲੇ ਦੁਆਲੇ ਪਰਿਵਾਰਕ ਮੈਂਬਰ ਵੀ ਹੁੰਦੇ ਨੇ, ਪਰ ਇਸ ਬੱਚੇ ਦੀ ਮਾਂ ਇਹ ਡਾਕਟਰ ਸਾਹਿਬ ਨੇ ਅਤੇ ਪਰਿਵਾਰਕ ਮੈਂਬਰ ਖਾਕੀ ਵਰਦੀ ਵਾਲੇ ਪੁਲਿਸ ਵਾਲੇ। ਨਰਾਤਿਆਂ ਦੇ ਆਖਰੀ ਦਿਨ ਜਦੋਂ ਤੁਸੀਂ ਵੀ ਕੰਜਕ ਪੂਜਨ ਦੀ ਤਿਆਰੀ ਕਰ ਰਹੇ ਹੋਵੋਗੇ ਤਾਂ ਜ਼ਿਹਨ 'ਚ ਇਸ ਬੇਨਾਮ ਬੱਚੀ ਦੀ ਤਸਵੀਰ ਜ਼ਰੂਰ ਰੱਖਣਾ, ਤਾਂ ਜੋ ਅਜਿਹਾ ਪਾਪ ਕਰਨ ਤੇ ਤੁਸੀਂ ਤੇ ਤੁਹਾਡੇ ਕਰੀਬੀ 100 ਵਾਰ ਸੋਚਣ।